ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ Dr. Saurabh Kapoor ਹੈ। ਮੈਂ ਬੱਚਿਆਂ ਦਾ ਸਪੈਸ਼ਲਿਸਟ ਹਾਂ। ਮੈਂ ਮਦਰਹੁੱਡ ਹਸਪੀਟਲ ਮੋਹਾਲੀ ਦੇ ਵਿੱਚ ਕੰਮ ਕਰਦਾ ਹਾਂ ਐਜ਼ ਚਾਈਲਡ ਸਪੈਸ਼ਲਿਸਟ। ਸੋ ਅੱਜ ਅਸੀਂ ਗੱਲ ਕਰਾਂਗੇ ਕਿ 6 ਮਹੀਨੇ ਦੇ ਵੱਡੇ ਬੱਚਿਆਂ ਨੂੰ ਜਦੋਂ ਅਸੀਂ ਖਾਣਾ ਪੀਣਾ ਸ਼ੁਰੂ ਕਰਦੇ ਹਾਂ ਜਾਂ ਉਹਦੀ ਜਦੋਂ ਬੱਚਾ ਮਾਂ ਦਾ ਦੁੱਧ ਪੀ ਰਿਹਾ ਹੁੰਦਾ, ਉਸ ਤੋਂ ਬਾਅਦ ਆਪਾਂ ਉਹਨੂੰ ਖਾਣ ਪੀਣ ਨੂੰ ਚੀਜ਼ਾਂ ਦੇਣੀਆਂ ਨੇ। ਸੋ ਆਪਾਂ ਕੀ ਕੀ ਚੀਜ਼ਾਂ ਬੱਚਿਆਂ ਨੂੰ ਦੇ ਸਕਦੇ ਹਾਂ, ਕਿਸ ਤਰ੍ਹਾਂ ਉਸ ਡਾਈਟ ਨੂੰ ਆਪਾਂ ਬੱਚੇ ਦੀ ਰੂਟੀਨ ਦੇ ਵਿੱਚ ਲੈ ਕੇ ਆਉਣਾ ਹੈ ਤਾਂ ਕਿ ਬੱਚਾ ਅੱਗੇ ਜਾ ਕੇ ਤੰਦਰੁਸਤ ਬਣੇ ਤੇ ਬੱਚਾ ਸਿਹਤਮੰਦ ਬਣੇ। ਸੋ ਇਹ ਅਸੀਂ ਸਾਰਿਆਂ ਨੂੰ ਪਤਾ ਹੈਗਾ ਕਿ ਪਹਿਲੇ 6 ਮਹੀਨੇ ਬੱਚੇ ਨੂੰ ਸਿਰਫ ਮਾਂ ਦਾ ਦੁੱਧ ਦੇਣਾ ਚਾਹੀਦਾ ਹੈ। ਸਭ ਤੋਂ ਵੱਡਾ ਵਰਦਾਨ ਬੱਚੇ ਲਈ ਉਹੀ ਹੁੰਦਾ ਕਿ ਅਸੀਂ ਜਿੰਨਾ ਹੋ ਸਕੇ ਬੱਚੇ ਨੂੰ ਮਾਂ ਦਾ ਦੁੱਧ ਪਿਲਾਈਏ। ਸੋ ਪਹਿਲੇ 6 ਮਹੀਨੇ ਜਿੰਨਾ ਹੋ ਸਕੇ ਮਾਂ ਦਾ ਦੁੱਧ ਹੀ ਦਿਓ, ਬਿਲਕੁਲ ਐਕਸਕਲੂਸਿਵਲੀ ਮਾਂ ਦਾ ਦੁੱਧ ਹੀ ਦੇਣਾ। ਸੋ ਸਾਰੇ ਦੇਸ਼ਾਂ ਦੇ ਵਿੱਚ, ਹਰ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਨੂੰ ਬਾਰ-ਬਾਰ ਕਿਹਾ ਜਾ ਰਿਹਾ, WHO ਵੱਲੋਂ ਵੀ ਕਿਹਾ ਜਾ ਰਿਹਾ ਕਿ ਕੇਵਲ ਮਾਂ ਦਾ ਦੁੱਧ ਹੀ ਪਹਿਲੇ 6 ਮਹੀਨੇ ਦੇਣਾ ਚਾਹੀਦਾ। ਸੋ ਜਦੋਂ ਅਸੀਂ ਮਾਂ ਬਣਦੇ ਹਾਂ ਜਾਂ ਪੇਰੈਂਟਸ ਬਣਦੇ ਹਾਂ ਤੇ ਪਹਿਲੇ 6 ਮਹੀਨੇ ਸਾਨੂੰ ਸਾਰੇ ਕਹਿੰਦੇ ਦੁੱਧ ਪਿਲਾਓ, ਦੁੱਧ ਪਿਲਾਓ, ਅਸੀਂ ਦੁੱਧ ਪਿਲਾ ਦਿੰਦੇ ਹਾਂ। ਲੇਕਿਨ ਜਦੋਂ ਉਹੀ ਚੀਜ਼ 6 ਮਹੀਨੇ ਦੇ ਬਾਅਦ ਅਸੀਂ ਕਹਿੰਦੇ ਹਾਂ ਵੀ ਹੁਣ ਅਸੀਂ ਬੱਚੇ ਨੂੰ ਕੁਛ ਖਾਣ ਨੂੰ ਦੇਣਾ, ਤੇ ਉਦੋਂ ਸਾਨੂੰ ਇਹ ਕਨਫਿਊਜ਼ਨ ਹੋ ਜਾਂਦੀ ਹੈ ਵੀ ਅਸੀਂ ਕਿਹੜੀ ਚੀਜ਼ ਬੱਚੇ ਨੂੰ ਦੇਣੀ ਹੈ, ਕਿੰਨੀ ਮਾਤਰਾ ਦੇ ਵਿੱਚ ਦੇਣੀ ਹੈ, ਘੱਟ ਦੇਣੀ ਹੈ, ਜ਼ਿਆਦਾ ਦੇਣੀ ਹੈ, ਕੋਈ ਚੀਜ਼ ਸੇਫ ਹੈ, ਨਹੀਂ ਹੈ। ਤੇ ਬਹੁਤ ਸਾਰੀ ਇੱਦਾਂ ਦੀ ਚੀਜ਼ਾਂ ਹੁੰਦੀ ਜਿਨ੍ਹਾਂ ਨਾਲ ਅਸੀਂ ਦੁਵਿਧਾ ਨਾਲ ਭਰੇ ਹੁੰਦੇ ਹਾਂ ਵੀ ਕਰੀਏ ਜਾਂ ਨਾ ਕਰੀਏ। ਸੋ ਅੱਜ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਚੀਜ਼ਾਂ ਨੂੰ ਅਸੀਂ ਥੋੜ੍ਹਾ ਬਹੁਤ ਕਲੀਅਰ ਕਰੀਏ। ਸੋ ਜੇ ਆਪਾਂ ਗੱਲ ਕਰੀਏ ਕਿ ਆਪਾਂ ਸਭ ਤੋਂ ਪਹਿਲੀ ਚੀਜ਼ ਕਿਹੜੀ ਇੰਟਰੋਡਿਊਸ ਕਰਨੀ ਹੈ ਜਾਂ ਕਿਹੜੀ ਚੀਜ਼ ਆਪਾਂ ਬੱਚੇ ਦੀ ਡਾਈਟ ਦੇ ਵਿੱਚ ਲੈ ਕੇ ਆਉਣੀ ਹੈ, ਤੇ ਸਭ ਤੋਂ ਜਲਦੀ ਜਿਹੜੀ ਘਰਦਿਆਂ ਨੂੰ ਹੁੰਦੀ ਹੈ, ਸਾਰਿਆਂ ਨੂੰ ਹੁੰਦੀ ਹੈ, ਹੁੰਦਾ ਕਿ ਬੱਚੇ ਨੂੰ ਪਾਣੀ ਦੇ ਦਿਓ, ਹੈ ਨਾ? ਕਿਉਂਕਿ ਗਰਮੀਆਂ ਵੀ ਹੁੰਦੀਆਂ, ਗਰਮੀਆਂ ਦੇ ਵਿੱਚ ਵੀ ਕਈ ਵਾਰੀ ਗ੍ਰੈਂਡ ਪੇਰੈਂਟਸ ਜਾਂ ਬਜ਼ੁਰਗ ਵੀ ਕਹਿੰਦੇ ਨੇ ਘਰ ਦੇ ਕਿ ਬੱਚੇ ਨੂੰ ਗਰਮੀ ਲੱਗ ਜੂਗੀ, ਪਾਣੀ ਦੇ ਦਿਓ। ਸੋ ਅਸੀਂ ਸਾਰੇ ਚਾਹੁੰਦੇ ਹਾਂ ਕਿ ਅਸੀਂ ਬੱਚਿਆਂ ਨੂੰ ਪਾਣੀ ਪਿਲਾਉਣਾ ਸ਼ੁਰੂ ਕਰੀਏ। ਸੋ ਬਿਲਕੁਲ 6 ਮਹੀਨੇ ਦੇ ਬਾਅਦ ਅਸੀਂ ਬੱਚੇ ਨੂੰ ਪਾਣੀ ਪਿਲਾ ਸਕਦੇ ਹਾਂ। ਜੇ ਤੁਹਾਡੇ ਘਰ ਕੋਈ ਫਿਲਟਰ ਵਾਟਰ ਆ ਰਿਹਾ ਜਾਂ RO ਲੱਗਿਆ ਹੈ ਜਾਂ ਉਸ ਤਰ੍ਹਾਂ ਦਾ ਸਾਫ਼ ਪਾਣੀ ਆ ਰਿਹਾ, ਫਿਰ ਆਪਾਂ ਉਸ ਪਾਣੀ ਨੂੰ ਐਜ਼ it is ਵਰਤ ਸਕਦੇ ਹਾਂ। ਬਟ ਜੇ ਇੱਦਾਂ ਦੀ ਸੁਵਿਧਾ ਨਹੀਂ ਹੈਗੀ ਤੇ ਆਪਾਂ ਪਾਣੀ ਨੂੰ ਘੱਟੋ ਘੱਟ 10 ਮਿੰਟ ਉਬਾਲ ਕੇ ਫਿਰ ਉਹਨੂੰ ਠੰਡਾ ਕਰਕੇ ਉਹਦਾ ਇਸਤੇਮਾਲ ਕਰ ਸਕਦੇ ਹਾਂ। ਸੋ ਸਭ ਤੋਂ ਵਧੀਆ ਇਹ ਹੁੰਦਾ ਕਿ ਅਸੀਂ ਪਾਣੀ ਨੂੰ ਉਬਾਲ ਕੇ ਉਹਨੂੰ ਠੰਡਾ ਕਰਕੇ ਫਿਰ ਯੂਜ਼ ਕਰੀਏ। ਇਹ ਪਾਣੀ 6 ਮਹੀਨੇ ਤੋਂ ਬਾਅਦ ਆਪਾਂ ਬੱਚੇ ਨੂੰ ਦੇ ਸਕਦੇ ਹਾਂ। ਜੇ ਆਪਾਂ ਕਹੀਏ ਵੀ ਕਿੰਨਾ ਪਾਣੀ ਦੇਣਾ, ਸੋ ਆਪਾਂ ਸ਼ੁਰੂਆਤ ਦੇ ਵਿੱਚ ਜ਼ਰੂਰ ਕਹਿੰਦੇ ਹਾਂ ਕਿ 50 ਤੋਂ 100 ml ਦੇ ਵਿੱਚ ਕੋਸ਼ਿਸ਼ ਕਰੋ ਵੀ ਬੱਚੇ ਨੂੰ ਆਪਾਂ ਪਾਣੀ ਦੇਣ ਦੀ ਕੋਸ਼ਿਸ਼ ਕਰੀਏ। ਇਹ ਪਾਣੀ ਕਿਸੇ ਬੋਤਲ ਰਾਹੀਂ ਨਹੀਂ ਦੇਣਾ, ਕਿਸੇ ਸਿੱਪਰ ਰਾਹੀਂ ਨਹੀਂ ਦੇਣਾ। ਪਾਣੀ ਨੂੰ ਦੇਣ ਲਈ ਆਪਾਂ ਕਟੋਰੀ, ਚਮਚ ਦਾ ਜਾਂ ਛੋਟੀ ਗਲਾਸੀ ਦਾ ਆਪਾਂ ਇਸਤੇਮਾਲ ਕਰ ਸਕਦੇ ਹਾਂ। ਸੋ ਇਹਦੇ ਇਲਾਵਾ ਆਪਾਂ ਜਿਹੜਾ ਤਾਜ਼ਾ ਹਰਾ ਨਾਰੀਅਲ ਪਾਣੀ ਆਉਂਦਾ ਹੈ, ਉਹਦਾ ਇਸਤੇਮਾਲ ਵੀ ਕਰ ਸਕਦੇ ਹਾਂ। ਅੱਜ ਕੱਲ੍ਹ ਪੈਕੇਟ ਦੇ ਵਿੱਚ ਵੀ ਆਉਣਾ ਸ਼ੁਰੂ ਹੋ ਗਿਆ, ਬਟ ਉਹ ਸੇਫ ਨਹੀਂ ਹੁੰਦਾ। ਸਾਨੂੰ ਜਿਹੜਾ ਤਾਜ਼ਾ ਹਰੇ ਵਾਲਾ ਨਾਰੀਅਲ ਪਾਣੀ ਹੁੰਦਾ, ਆਪਾਂ ਉਹ ਵੀ ਥੋੜ੍ਹਾ ਬਹੁਤ ਬੱਚੇ ਨੂੰ ਦੇ ਸਕਦੇ ਹਾਂ।
ਜੇ ਆਪਾਂ ਡਾਈਟ ਦੀ ਗੱਲ ਕਰੀਏ, ਸੋ ਡਾਈਟ ਦੇ ਵਿੱਚ ਸ਼ੁਰੂ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਦਿਨ ਦੇ ਵਿੱਚ 2 ਤੋਂ 3 ਮੀਲ ਦਿੱਤੇ ਜਾਣ। ਸੋ ਆਪਾਂ ਦਾਲ ਜਿਵੇਂ ਹੁੰਦੀ ਹੈ, ਲੋਕੀ ਦਾਲ ਦਾ ਪਾਣੀ ਦੇਣ ਦੀ ਕੋਸ਼ਿਸ਼ ਕਰਦੇ ਹੈ। ਸੋ ਪਾਣੀ ਕਈ ਵਾਰੀ ਬੱਚਾ ਨਹੀਂ ਲੈਂਦਾ, ਸੋ ਅਸੀਂ ਸਾਰੇ ਕਹਿੰਦੇ ਹਾਂ ਵੀ ਦਾਲ ਨੂੰ ਬਣਾ ਲਓ ਤੇ ਉਹਨੂੰ ਪੀਸ ਲਓ, ਬਲੈਂਡ ਕਰ ਲਓ ਉਹਨੂੰ ਚੰਗੇ ਤਰੀਕੇ ਨਾਲ, ਉਹ ਜਿਵੇਂ ਪਾਣੀ ਵਰਗੀ ਹੋ ਜਾਏ, ਪਰ ਦਾਲ ਦੇ ਦਾਣੇ ਵਿੱਚ ਹੋਣੇ ਚਾਹੀਦੇ ਨੇ। ਕੋਸ਼ਿਸ਼ ਇਹ ਕਰੋ ਵੀ ਜਿਹੜੀ ਧੁੱਪੀਆਂ ਹੋਈਆਂ ਦਾਲਾਂ ਹੁੰਦੀਆਂ, ਸਬੂਤੀਆਂ ਦਾਲਾਂ ਦਾ ਇਸਤੇਮਾਲ ਨਾ ਕੀਤਾ ਜਾਵੇ, ਜਿਹੜੀ ਧੁਲੀਆਂ ਹੋਈਆਂ ਦਾਲਾਂ ਹੁੰਦੀਆਂ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤੇ ਉਸ ਚੀਜ਼ ਨੂੰ ਆਪਾਂ ਚੰਗੇ ਤਰੀਕੇ ਨਾਲ ਬਣਾ ਕੇ ਤੇ ਉਹਨੂੰ ਬਿਲਕੁਲ ਪਾਣੀ ਵਰਗਾ ਪਤਲਾ ਕਰਕੇ ਬੱਚੇ ਨੂੰ ਪਿਲਾ ਸਕਦੇ ਹਾਂ। ਸੋ ਉਹਦੇ ਵਿੱਚ ਹਲਦੀ ਵਗੈਰਾ ਅਸੀਂ ਪਾ ਸਕਦੇ ਹਾਂ, ਲੇਕਿਨ ਕਿਸੇ ਵੀ ਪ੍ਰਕਾਰ ਦੀ ਕੋਈ ਮਿਰਚ, ਮਸਾਲਾ, ਤੜਕਾ, ਇਹ ਚੀਜ਼ਾਂ ਦਾ ਇਸਤੇਮਾਲ ਆਪਾਂ ਨਹੀਂ ਕਰਨਾ। ਲੂਣ ਦਾ ਇਸਤੇਮਾਲ ਆਪਾਂ 1 ਸਾਲ ਦੀ ਉਮਰ ਤੱਕ ਅਵੋਇਡ ਕਰਨਾ ਕਿ 1 ਸਾਲ ਤੱਕ ਅਸੀਂ ਬੱਚੇ ਨੂੰ ਲੂਣ ਵਾਲੀ ਚੀਜ਼ ਕੋਈ ਨਾ ਦੇਈਏ, ਕਿਉਂਕਿ ਜਦੋਂ ਆਪਾਂ ਬੱਚੇ ਨੂੰ ਲੂਣ ਵਾਲੀ ਚੀਜ਼ ਦਿੰਦੇ ਹਾਂ, ਉਹ ਬੱਚਿਆਂ ਦੀ ਕਿਡਨੀ ਦੇ ਉੱਪਰ ਜ਼ੋਰ ਪਾਉਂਦੀ ਹੈ, ਕਿਉਂਕਿ ਲੂਣ ਜਿਹੜਾ ਹੁੰਦਾ ਉਹ ਕਿਡਨੀ ਦੇ ਰਾਹੀਂ ਸਰੀਰ ਚੋਂ ਬਾਹਰ ਨਿਕਲਦਾ। ਸੋ ਜੇ ਉਹ ਬੱਚਿਆਂ ਦੀ ਕਿਡਨੀ ਪੱਕੀ ਨਹੀਂ ਹੋਊਗੀ, ਮੈਚੁਰ ਨਹੀਂ ਹੋਊਗੀ, ਉਹ 1 ਸਾਲ ਦੇ ਆਸ-ਪਾਸ ਹੋ ਜਾਂਦੀ ਹੈ, ਉਸ ਤੋਂ ਤਦ ਤੱਕ ਸਾਨੂੰ ਲੂਣ ਵਾਲੀ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਸੋ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤੇ ਆਪਾਂ ਪਤਲੇ ਪਤਲੇ ਚਾਵਲ ਵੀ ਇਸੇ ਤਰੀਕੇ ਨਾਲ ਬਣਾ ਕੇ, ਦਾਲ ਚਾਵਲ ਨੂੰ ਮਿਕਸ ਕਰਕੇ ਪਤਲੀ ਜਿਹੀ ਖਿਚੜੀ ਬਣਾ ਕੇ, ਹੈ ਨਾ। ਸੋ ਇਹ ਆਪਾਂ ਇੱਦਾਂ ਦੀ ਚੀਜ਼ਾਂ ਪਹਿਲੇ ਸ਼ੁਰੂਆਤ ਦੇ ਦਿਨਾਂ 'ਚ ਜਿਹੜੇ ਆਪਾਂ 6 ਮਹੀਨੇ ਦਾ ਬੱਚਾ ਹੈਗਾ ਉਹਨੂੰ ਦੇ ਸਕਦੇ ਹਾਂ। ਇਹਨੂੰ ਆਪਾਂ ਦੇਣਾ ਕਟੋਰੀ ਚਮਚ ਦੇ ਨਾਲ ਹੀ ਹੁੰਦਾ, ਕਿਸੇ ਪ੍ਰਕਾਰ ਦੀ ਕੋਈ ਸਿੱਪਰ, ਕੋਈ ਬੋਟਲ, ਇਹ ਚੀਜ਼ਾਂ ਦਾ ਇਸਤੇਮਾਲ ਆਪਾਂ ਨਹੀਂ ਕਰਨਾ। ਸੋ ਜਿੰਨਾ ਹੋ ਸਕੇ ਤੁਸੀਂ ਇਹ ਚੀਜ਼ਾਂ ਨੂੰ 2-4 ਚਮਚ ਤੋਂ ਲੈ ਕੇ ਅੱਧੀ ਕਟੋਰੀ, ਜਿੰਨਾ ਵੀ ਬੱਚਾ ਖਾ ਲਵੇ, ਇੱਕ ਕਟੋਰੀ ਖਾ ਲਵੇ, ਤੁਸੀਂ ਦਿੰਦੇ ਰਹੋ ਬੱਚੇ ਨੂੰ, ਕਿਉਂਕਿ ਇਹਦੇ ਨਾਲ ਹੀ ਹੌਲੀ ਹੌਲੀ ਬੱਚੇ ਨੂੰ ਆਦਤ ਪਊਗੀ ਚੀਜ਼ਾਂ ਨੂੰ ਖਾਣ ਦੀ ਤੇ ਉਹਨੂੰ ਡਾਈਜੈਸਟ ਕਰਨ ਦੀ। ਆਪਾਂ ਇੱਕ ਫਲ ਸ਼ੁਰੂ ਦੇ ਵਿੱਚ ਜ਼ਰੂਰ ਸ਼ੁਰੂ ਕਰਨਾ। ਸੋ ਕੇਲਾ ਸਭ ਤੋਂ ਚੰਗਾ ਫਲ ਹੁੰਦਾ। ਸੋ ਸ਼ੁਰੂਆਤ ਦੇ ਵਿੱਚ ਕੇਲਾ ਆਪਾਂ ਦੇ ਸਕਦੇ ਹਾਂ, ਉਹਨੂੰ ਪੀਸ ਕੇ, ਉਹਨੂੰ ਫੇਹ ਕੇ, ਉਹਨੂੰ ਮੈਸ਼ ਕਰਕੇ ਆਪਾਂ ਦੇ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਉਹਨੂੰ ਦੁੱਧ ਦੇ ਵਿੱਚ ਮੈਸ਼ ਕਰਨਾ, ਕੋਸ਼ਿਸ਼ ਕਰੋ ਕਿ ਉਹਨੂੰ ਪਾਣੀ ਦੇ ਵਿੱਚ ਮੈਸ਼ ਕਰਕੇ ਜਾਂ ਹੱਥ ਨਾਲ ਉਹਨੂੰ ਤੋੜ ਕੇ ਬੱਚੇ ਨੂੰ ਥੋੜ੍ਹਾ ਪਤਲਾ ਪਤਲਾ ਕਰਕੇ ਆਪਾਂ ਦੇਈਏ। ਸੋ ਕੇਲਾ ਹੋ ਗਿਆ, ਸੇਬ ਨੂੰ ਉਬਾਲ ਕੇ ਜਾਂ ਸਟਿਊ ਕਰਕੇ ਆਪਾਂ ਦੇ ਸਕਦੇ ਹਾਂ। ਸੋ ਇਹ ਇੱਕ ਦੋ ਫਲ ਨੇ ਜਿਹੜੇ ਆਪਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ। ਸੋ ਕਿਸੇ ਵੀ ਬੱਚੇ ਲਈ ਸ਼ੁਰੂ ਦੇ ਦਿਨਾਂ ਦੇ ਵਿੱਚ ਤਿੰਨ ਤਿੰਨ ਮੀਲ ਹੋਣੇ ਚਾਹੀਦੇ ਨੇ। ਇੱਕ ਦਿਨ 'ਚ ਫਲ ਦੇਣਾ ਚਾਹੀਦਾ ਤੇ ਦੋ ਵਾਰੀ ਆਪਾਂ ਇੱਕ ਵਾਰ ਜਿਵੇਂ ਦਾਲ ਦੇਤੀ ਜਾਂ ਕੋਈ ਖਿਚੜੀ ਦੇਤੀ ਜਾਂ ਚਾਵਲ ਦੇਤੇ ਪਤਲੇ ਪਤਲੇ ਬਣਾ ਕੇ। ਸੋ ਇਹ ਦੋ ਮੀਲ ਇਹ ਹੋਣਗੇ ਜੀ ਤੇ ਇੱਕ ਮੀਲ ਕੋਈ ਫਲ ਹੋ ਸਕਦਾ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਵੀ ਇਹਦੇ ਵਿੱਚ ਲੂਣ, ਮਿਰਚ, ਮਸਾਲੇ, ਇਹ ਚੀਜ਼ਾਂ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ। ਹਲਦੀ ਆਪਾਂ ਪਾ ਸਕਦੇ ਹਾਂ ਜੀ। ਦੇਸੀ ਘੀ ਦਾ ਥੋੜ੍ਹਾ ਬਹੁਤ ਇਸਤੇਮਾਲ ਆਪਾਂ ਵਿੱਚ ਕਰ ਸਕਦੇ ਹਾਂ, ਬਟ ਇਹ ਨਹੀਂ ਹੋਣਾ ਚਾਹੀਦਾ ਕਿ ਆਪਾਂ ਬਿਲਕੁਲ ਹੀ ਘੀ ਨਾਲ ਉਹ ਚੀਜ਼ ਨੂੰ ਭਰ ਕੇ ਤੇ ਫਿਰ ਬੱਚੇ ਨੂੰ ਉਹ ਚੀਜ਼ ਖਵਾ ਰਹੇ। ਸੋ ਇਹ 15-20 ਦਿਨਾਂ ਤੱਕ ਆਪਾਂ ਇਸ ਚੀਜ਼ ਨੂੰ ਕੰਟੀਨਿਊਅਸਲੀ ਫੋਲੋ ਕਰਨਾ। ਜਿਹੜੀ ਡਾਈਟ ਆਪਾਂ ਬੱਚੇ ਨੂੰ ਇੱਕ ਦਿਨ ਦਿੱਤੀ ਹੈ, ਆਪਾਂ ਕੋਸ਼ਿਸ਼ ਕਰਨੀ ਹੈ ਕਿ 3-4 ਦਿਨ ਸੇਮ ਡਾਈਟ ਨੂੰ ਕੰਟੀਨਿਊ ਰੱਖੋ। ਰੋਜ਼ ਨਵੀਆਂ-ਨਵੀਆਂ ਚੀਜ਼ਾਂ ਬਣਾ ਕੇ ਬੱਚੇ ਨੂੰ ਨਹੀਂ ਦੇਣੀਆਂ ਜੀ। ਸੋ ਬੱਚੇ ਨੂੰ ਕਿਸੇ ਵੀ ਇੱਕ ਚੀਜ਼ ਦੀ ਆਦਤ ਪੈਣ ਨੂੰ ਟਾਈਮ ਲੱਗਦਾ। ਸੋ ਜੇ ਆਪਾਂ ਇੱਕ ਚੀਜ਼ ਜਿਵੇਂ ਸਵੇਰੇ ਦਾਲ ਦਿੱਤੀ, ਸ਼ਾਮੀ ਰਾਈਸ ਦਿੱਤੇ ਜਾਂ ਖਿਚੜੀ ਦਿੱਤੀ ਜਾਂ ਚਾਵਲ ਦਿੱਤੇ, ਇੱਕ ਟਾਈਮ ਕੋਈ ਫਰੂਟ ਦਿੱਤਾ, ਸੋ ਉਸੇ ਚੀਜ਼ ਨੂੰ ਆਪਾਂ ਟਾਈਮ ਟੇਬਲ ਨੂੰ ਅਗਲੇ 3-4 ਦਿਨ ਲਈ ਸੇਮ ਫੋਲੋ ਕਰਨਾ, ਉਹਨੂੰ ਆਪਾਂ ਚੇਂਜ ਨਹੀਂ ਕਰਨਾ।
ਸੋ ਜੇ ਆਪਾਂ ਉਹਨੂੰ ਸੇਮ ਫੋਲੋ ਕਰਾਂਗੇ ਤੇ ਬੱਚੇ ਨੂੰ ਹੌਲੀ ਹੌਲੀ ਉਸ ਚੀਜ਼ ਦਾ ਟੇਸਟ ਬੈਠ ਜਾਊਗਾ ਤੇ ਉਹਦੀ ਆਦਤ ਪੈ ਜਾਊ। ਜਦੋਂ ਸੱਤਵਾਂ ਮਹੀਨਾ ਸ਼ੁਰੂ ਹੋਣਾ ਸ਼ੁਰੂ ਹੁੰਦਾ, ਉਦੋਂ ਆਪਾਂ ਇੱਕ ਮੀਲ ਐਡ ਕਰ ਦਿੰਦੇ ਹਾਂ, ਯਾਨੀ ਕਿ ਇੱਕ ਡਾਈਟ ਹੋਰ ਐਡ ਕਰ ਦਿੰਦੇ ਹਾਂ। ਸੋ ਜਿਵੇਂ ਉਸ ਟਾਈਮ ਤੇ ਆਪਾਂ ਉਬਲੇ ਹੋਏ ਆਲੂ ਖਿਲਾ ਸਕਦੇ ਹਾਂ, ਸਬਜ਼ੀਆਂ ਦਾ ਸੂਪ ਬਣਾ ਕੇ ਦੇ ਸਕਦੇ ਹਾਂ, ਸਬਜ਼ੀਆਂ ਦੀ ਕੋਈ ਪਿਊਰੀ ਬਣਾ ਕੇ ਦੇ ਸਕਦੇ ਹਾਂ, ਹੈ ਨਾ, ਸੂਜੀ ਬਣਾ ਕੇ ਦੇ ਸਕਦੇ ਹਾਂ, ਰਾਗੀ ਬਣਾ ਕੇ ਦੇ ਸਕਦੇ ਹਾਂ, ਓਟਸ ਬਣਾ ਕੇ ਦੇ ਸਕਦੇ ਹਾਂ। ਇਹੋ ਜਿਹੀ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਕੁ ਜਿਹੀਆਂ ਗਾੜੀਆਂ ਹੋ ਜਾਂਦੀਆਂ ਹੁਣ, ਆਪਾਂ ਉਹਨਾਂ ਚੀਜ਼ਾਂ ਨੂੰ ਡਾਈਟ ਦੇ ਵਿੱਚ ਬੱਚੇ ਦੇ ਲੈ ਕੇ ਆਉਣਾ। ਜਿਹੜੀ ਚੀਜ਼ ਆਪਾਂ 6 ਮਹੀਨੇ ਸ਼ੁਰੂ ਕੀਤੀ, ਉਹ ਬਿਲਕੁਲ ਪਾਣੀ ਵਰਗੀ ਸੀਗੀ, ਆਪਾਂ ਹੌਲੀ ਹੌਲੀ ਉਹਨੂੰ ਗਾੜਾ ਕਰਕੇ ਹੁਣ ਇਹ ਜਿਹੜੀ ਗਾੜੀਆਂ ਚੀਜ਼ਾਂ ਨੇ ਇਹਨਾਂ ਵੱਲ ਜਾਣਾ। ਸੱਤਵੇਂ ਮਹੀਨੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ 4 ਵਾਰੀ ਬੱਚੇ ਨੂੰ ਖਾਣ ਨੂੰ ਦਈਏ, ਇੱਕ ਵਾਰ ਫਰੂਟ ਦੇ ਦਈਏ ਤੇ 3 ਵਾਰੀ ਸਵੇਰੇ, ਦੁਪਹਿਰੇ ਤੇ ਸ਼ਾਮੀ ਕਿਸੇ ਵੀ ਪ੍ਰਕਾਰ ਦਾ ਬੱਚੇ ਨੂੰ ਖਾਣਾ ਦਈਏ। ਜਿਵੇਂ ਆਪਾਂ ਦੱਸਿਆ, ਇਹ ਚੀਜ਼ਾਂ ਦਾ ਆਪਾਂ ਯੂਜ਼ ਕਰ ਸਕਦੇ ਹਾਂ। 2-4 ਚਮਚ ਤੋਂ ਲੈ ਕੇ ਅੱਧਾ ਕਟੋਰੀ ਜਿੰਨਾ ਕੁ ਬੱਚਾ ਖਾ ਲਵੇ, ਓਨਾ ਬੱਚੇ ਨੂੰ ਜ਼ਰੂਰ ਦੇਣਾ ਚਾਹੀਦਾ। ਫਲ ਕੋਸ਼ਿਸ਼ ਕਰੋ ਕਿ ਬੱਚੇ ਨੂੰ ਫਲ ਦੀ ਤਰ੍ਹਾਂ ਹੀ ਦਿੱਤਾ ਜਾਵੇ, ਕਿਉਂਕਿ ਜਿਹੜੇ ਜੂਸ ਹੁੰਦੇ ਆ ਫਲ ਦੇ, ਉਹ ਬੱਚਿਆਂ ਲਈ ਹੈਲਦੀ ਨਹੀਂ ਹੁੰਦੇ। ਸੋ ਆਪਾਂ ਅਵੋਇਡ ਕਰੀਏ ਕਿ ਬੱਚੇ ਨੂੰ ਜੂਸ ਨਾ ਪਿਲਾ ਕੇ ਪੂਰੇ ਦਾ ਪੂਰਾ ਫਲ ਖਿਲਾਈਏ, ਕਿਉਂਕਿ ਫਲ ਦੇ ਵਿੱਚ ਜਿੰਨੇ ਸਾਰੇ ਮਾਈਕਰੋ ਨਿਊਟਰੀਐਂਟਸ ਹੁੰਦੇ ਨੇ, ਹੈ ਨਾ, ਜੋ ਵੀ ਉਹਦੇ ਵਿੱਚ ਫਾਈਬਰ ਹੁੰਦਾ, ਉਹ ਸਾਰਾ ਨਹੀਂ ਤਾਂ ਜੂਸ ਜਦੋਂ ਆਪਾਂ ਕੱਢਦੇ ਹਾਂ ਤੇ ਉਹ ਸਾਰਾ ਕੁਝ ਆਪਾਂ ਸੁੱਟ ਦਿੰਦੇ ਹਾਂ ਤੇ ਇਕੱਲਾ ਮਿੱਠਾ ਪਾਣੀ ਇੱਕ ਤਰੀਕੇ ਦਾ ਬੱਚੇ ਨੂੰ ਆਪਾਂ ਪਿਲਾ ਦਿੰਦੇ ਹਾਂ। ਸੋ ਉਹ ਜੂਸ ਹੈਲਦੀ ਨਹੀਂ ਹੁੰਦਾ, ਬਟ ਫਲ ਪੂਰਾ ਖਿਲਾਉਣਾ ਜ਼ਰੂਰ ਹੈਲਦੀ ਹੁੰਦਾ। ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਬਹੁਤੀਆਂ ਮਿੱਠੀਆਂ ਚੀਜ਼ਾਂ ਦੀ ਆਦਤ ਵੀ ਬੱਚੇ ਨੂੰ ਨਾ ਪਾਈਏ। ਚੀਨੀ ਦਾ ਇਸਤੇਮਾਲ ਆਪਾਂ 1 ਸਾਲ ਦੀ ਉਮਰ ਤੋਂ ਪਹਿਲਾਂ ਅਵੋਇਡ ਕਰਦੇ ਹਾਂ। ਜਿਹੜੀ ਨੈਚੁਰਲ ਸ਼ੂਗਰਸ ਹੁੰਦੀਆਂ, ਜਿਵੇਂ ਕਿ ਫਲ ਦੇ ਵਿੱਚ ਕੋਈ ਸ਼ੂਗਰ ਹੈਗੀ ਹੈ ਜਾਂ ਜਿਵੇਂ ਖਜੂਰ ਹੁੰਦੇ ਆ, ਖਜੂਰਾਂ ਦੀ ਆਪਾਂ ਪਿਊਰੀ ਬਣਾ ਲਈਏ ਤੇ ਉਹਦਾ ਇਸਤੇਮਾਲ ਆਪਾਂ ਕਰ ਸਕਦੇ ਹਾਂ ਡਾਈਟ ਬਣਾਉਣ ਦੇ ਵਿੱਚ। ਸੋ ਆਪਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹਾਂ, ਬਟ ਜਿਹੜੀ ਚੀਨੀ ਆਉਂਦੀ ਹੈ, ਚਿੱਟੀ ਚੀਨੀ ਕਹਦੇ ਆ ਪੂਰਾ, ਕਿ ਜਿਵੇਂ ਖੰਡ ਆਉਂਦੀ ਹੈ, ਉਹ ਚੀਜ਼ਾਂ ਦਾ ਇਸਤੇਮਾਲ ਆਪਾਂ ਨੂੰ 1 ਸਾਲ ਤੱਕ ਅਵੋਇਡ ਕਰਨਾ ਚਾਹੀਦਾ। ਨੈਚੁਰਲ ਚੀਜ਼ਾਂ ਦੇ ਵੱਲ ਬੱਚੇ ਨੂੰ ਜ਼ਿਆਦਾ ਰੱਖਣਾ ਚਾਹੀਦਾ। ਸੋ ਇਸ ਤਰ੍ਹਾਂ ਕਰਦੇ ਕਰਦੇ ਜਦੋਂ ਬੱਚਾ 7 ਮਹੀਨੇ ਟੱਪ ਜਾਵੇ, ਫਿਰ 8ਵੇਂ ਮਹੀਨੇ ਦੇ ਵਿੱਚ ਆਪਾਂ ਡਾਈਟ ਨੂੰ ਉਹਦੀ ਨੂੰ 5 ਕੁ ਵਾਰੀ ਕਰ ਦਈਏ, ਜਿਹਦੇ ਵਿੱਚ ਆਪਾਂ 2 ਟਾਈਮ ਉਹਨੂੰ ਫਰੂਟ ਦਈਏ ਤੇ ਬਾਕੀ ਦੇ 3 ਟਾਈਮ ਉਹਨੂੰ ਖਾਣ ਨੂੰ ਬਾਕੀ ਦੀ ਚੀਜ਼ਾਂ, ਜਿਵੇਂ ਕਿ ਓਟਸ ਹੋ ਗਏ, ਸਬਜ਼ੀ ਹੋ ਗਈ, ਜੋ ਵੀ ਘਰੇ ਬਣੀ ਹੈ ਉਹਨੂੰ ਫੇਸ ਕੇ ਦੇ ਸਕਦੇ ਹੋ, ਪਿਊਰੀਜ਼ ਹੋ ਗਈਆਂ, ਆਲੂ ਉਬਾਲ ਕੇ ਮੈਸ਼ ਕਰਕੇ ਆਪਾਂ ਦੇ ਸਕਦੇ ਹਾਂ, ਬੱਚੇ ਨੂੰ ਥੋੜ੍ਹਾ ਬਹੁਤ ਦਹੀਂ ਵੀ ਖਵਾ ਸਕਦੇ ਹਾਂ ਉਸ ਟਾਈਮ ਤੇ। ਤੇ ਇਹ ਸਾਰੀ ਚੀਜ਼ਾਂ ਆਪਾਂ 8ਵੇਂ ਮਹੀਨੇ ਦੇ ਵਿੱਚ ਹੌਲੀ ਹੌਲੀ ਕਰਕੇ ਸ਼ੁਰੂ ਕਰ ਸਕਦੇ ਹਾਂ। ਜਦੋਂ ਬੱਚਾ 9 ਮਹੀਨੇ ਦੇ ਆਸ-ਪਾਸ ਪਹੁੰਚ ਜਾਂਦਾ, ਉਦੋਂ ਆਪਾਂ ਡਾਈਟ ਨੂੰ 6 ਵਾਰੀ ਕਰ ਦੇਣਾ ਦਿਨ 'ਚ, ਯਾਨੀ ਕਿ 4 ਵਾਰੀ ਆਪਾਂ ਉਹਨੂੰ ਖਾਣ ਨੂੰ ਦੇਣਾ, ਇੱਕ ਵਾਰ 2 ਵਾਰੀ ਉਹਨੂੰ ਫਲ ਦੇਣਾ ਹੈਗਾ। ਕੋਈ ਵੀ ਫਲ ਦਾ ਇਸਤੇਮਾਲ ਕਰ ਸਕਦੇ ਹੋ, ਜਿਵੇਂ ਚੀਕੂ ਆਂਦਾ, ਪਪੀਤਾ ਆਂਦਾ, ਪੀਅਰ ਆਂਦਾ, ਜਿਹੜੀ ਵੀ ਚੀਜ਼ ਤੁਸੀਂ ਆਰਾਮ ਨਾਲ ਫੇਹ ਸਕਦੇ ਆ ਤੇ ਸੌਫਟ ਹੁੰਦੀ ਹੈ ਤੇ ਬੱਚਾ ਉਹਨੂੰ ਆਰਾਮ ਨਾਲ ਚਬਾ ਸਕਦਾ ਹੈ, ਉਸ ਚੀਜ਼ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ, ਬੱਚੇ ਨੂੰ ਖਿਲਾ ਸਕਦੇ ਹੋ। ਤੁਸੀਂ ਚਮਚ ਕਟੋਰੀ ਨਾਲ ਖਿਲਾਓ ਤੇ ਬਹੁਤ ਵਧੀਆ ਹੈਗਾ। ਕੋਸ਼ਿਸ਼ ਕਰੋ ਕਿ ਜਿਵੇਂ ਅੱਜ ਕੱਲ੍ਹ ਫਰੂਟ ਨਿਬਲਰਸ ਵਗੈਰਾ ਵੀ ਅਵੇਲੇਬਲ ਹੈਗੇ ਨੇ, ਉਹਨਾਂ ਦਾ ਇਸਤੇਮਾਲ ਵੀ ਤੁਸੀਂ ਕਰ ਸਕਦੇ ਹੋ, ਬਟ ਸਾਫ਼ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਉਹਨਾਂ ਚੀਜ਼ਾਂ ਦੇ ਵਿੱਚ। ਸੋ 9 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ, ਇਹਦੇ ਨਾਲ ਅਸੀਂ ਵੀਟ ਵੀ ਇੰਟਰੋਡਿਊਸ ਕਰ ਸਕਦੇ ਹਾਂ। ਸੋ ਜਿਵੇਂ ਆਪਾਂ ਹਲਵਾ ਬਣਾ ਕੇ ਦੇਣਾ ਹੈ, ਆਟੇ ਦਾ ਹਲਵਾ, ਸੂਜੀ ਦਾ ਹਲਵਾ, ਰਾਗੀ ਦਾ ਹਲਵਾ, ਆਟੇ ਦੀ ਰੋਟੀ ਬਣਾ ਕੇ ਦੇਣੀ ਹੈ। ਸੋ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਇਹ ਆਪਾਂ 9 ਕੁ ਮਹੀਨੇ ਦੇ ਬੱਚੇ ਨੂੰ ਇੰਟਰੋਡਿਊਸ ਕਰ ਸਕਦੇ ਹਾਂ। ਕੋਈ ਰੋਟੀ ਬਣਾ ਕੇ ਦੇਣੀ ਹੈ, ਚੂਰੀ ਬਣਾ ਕੇ ਦੇਣੀ ਹੈ, ਇਹ ਚੀਜ਼ਾਂ ਆਪਾਂ ਦੇ ਸਕਦੇ ਹਾਂ। ਬਟ ਇਹਦੇ ਵਿੱਚ ਆਪਾਂ ਦੇਸੀ ਘੀ ਪਾ ਸਕਦੇ ਹਾਂ, ਚੀਨੀ ਦਾ ਇਸਤੇਮਾਲ ਨਾ ਕਰੋ, ਜਿਹੜੀ ਨੈਚੁਰਲ ਸ਼ੂਗਰਸ ਨੇ ਉਹਨਾਂ ਦਾ ਇਸਤੇਮਾਲ ਕਰੋ। ਤੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਜਿਹੜਾ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਹੈ, ਉਵੇਂ ਉਵੇਂ ਪਾਣੀ ਨਹੀਂ ਪੀਂਦਾ ਬੱਚਾ। ਸਾਰਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਸੋ ਸਾਡੀ ਸਲਾਹ ਇਹ ਹੈ ਕਿ ਆਪਾਂ ਰੈਗੂਲਰ ਕੋਸ਼ਿਸ਼ ਕਰਨੀ ਹੈ ਕਿ ਬੱਚੇ ਦਾ ਪਾਣੀ ਵਧਾਉਂਦੇ ਰਹੀਏ। ਜਿਵੇਂ ਕਿ ਆਪਾਂ ਸ਼ੁਰੂ ਚ ਕਿਹਾ ਸੀ ਕਿ 50 ਤੋਂ 100 ml ਬੱਚਾ ਪੀਵੇ, ਜਿਵੇਂ ਜਿਵੇਂ ਮਹੀਨੇ ਵੱਧਦੇ ਜਾ ਰਹੇ ਨੇ, ਤੁਸੀਂ 200 ml, 300 ml, 400 ml, ਪਾਣੀ ਨੂੰ ਵੀ ਹਰ 100-100 ml ਕਰਕੇ ਹਰ ਮਹੀਨੇ ਵਧਾਉਂਦੇ ਰਹਿਣਾ। ਗਰਮੀਆਂ ਦੇ ਵਿੱਚ ਜੇ ਬੱਚੇ ਦੀ ਪਾਣੀ ਦੀ ਡਿਮਾਂਡ ਜ਼ਿਆਦਾ ਹੈ ਤੇ ਤੁਸੀਂ ਉਹਨੂੰ ਜ਼ਿਆਦਾ ਪਾਣੀ ਵੀ ਪਿਲਾ ਸਕਦੇ ਹੋ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਪਰ ਘੱਟ ਪਾਣੀ ਪਿਲਾਉਣ ਨਾਲ ਬੱਚਿਆਂ ਨੂੰ ਕਈ ਵਾਰ ਕਬਜੀ ਦੀ ਸ਼ਿਕਾਇਤ ਹੋ ਜਾਂਦੀ ਹੈ, ਬੱਚਿਆਂ ਨੂੰ ਕਈ ਵਾਰ ਲੈਟਰਿਨ ਖੁੱਲ੍ਹ ਕੇ ਨਹੀਂ ਆਉਂਦੀ ਹੈ ਨਾ, ਸਰੀਰ ਦੇ ਵਿੱਚ ਕਮਜ਼ੋਰੀ ਰਹਿ ਜਾਂਦੀ ਹੈ। ਸੋ ਪਾਣੀ, ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ। ਸੋ ਪਾਣੀ ਪੂਰੀ ਮਾਤਰਾ ਦੇ ਵਿੱਚ ਪਿਲਾਉਣਾ ਬਹੁਤ ਜ਼ਰੂਰੀ ਹੈ, ਚਾਹੇ ਸਿੰਪਲ ਪਾਣੀ ਦਿਓ ਜਾਂ ਕੋਈ ਨਾਰੀਅਲ ਪਾਣੀ ਦਿਓ, ਪਾਣੀ ਜ਼ਰੂਰ ਪੀਣਾ ਚਾਹੀਦਾ ਬੱਚੇ ਨੂੰ। ਦੁੱਧ ਦੀ ਗੱਲ ਕਰੀਏ ਜੇ ਆਪਾਂ, ਜਿਵੇਂ ਜਿਵੇਂ ਬੱਚੇ ਦੀ ਉਮਰ ਵੱਧਦੀ ਜਾ ਰਹੀ ਹੈ, ਸਾਨੂੰ ਦੁੱਧ ਥੋੜ੍ਹਾ ਹੌਲੀ ਹੌਲੀ ਕਰਕੇ ਹੁਣ ਘਟਾਉਣਾ ਹੈਗਾ। ਮਾਂ ਦਾ ਦੁੱਧ ਆਪਾਂ ਪਿਲਾ ਸਕਦੇ ਹਾਂ, ਉਹ ਦੁੱਧ ਆਪਾਂ ਕੰਟੀਨਿਊ ਰੱਖਾਂਗੇ, ਲੇਕਿਨ ਓਪਰਾ ਦੁੱਧ ਦੇਣ ਦੀ ਜਾਂ ਉੱਪਰ ਵਾਲਾ ਦੁੱਧ ਦੇਣ ਦੀ ਐਜ਼ ਸੱਚ ਕੋਈ ਜ਼ਰੂਰਤ ਨਹੀਂ ਹੁੰਦੀ। ਸੋ ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਜੀ ਬੱਚਾ ਹੁਣ 8-10 ਮਹੀਨੇ ਦਾ ਹੋ ਗਿਆ, ਆਪਾਂ ਇਹਨੂੰ ਉੱਪਰ ਵਾਲਾ ਦੁੱਧ ਸ਼ੁਰੂ ਕਰ ਦਈਏ ਜਾਂ ਗਾਂ ਦਾ ਦੁੱਧ ਸ਼ੁਰੂ ਕਰ ਦਈਏ। ਸੋ ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। 1 ਸਾਲ ਤੋਂ ਛੋਟੇ ਬੱਚੇ ਨੂੰ ਗਾਂ ਦਾ ਦੁੱਧ ਬਿਲਕੁਲ ਨਹੀਂ ਦੇਣਾ ਚਾਹੀਦਾ। ਉਹਦੇ ਵੀ ਕਾਰਨ ਸੇਮ ਹੀ ਨੇ ਕਿ ਜਿਵੇਂ ਬੱਚੇ ਦੀ ਕਿਡਨੀਆਂ ਹੁੰਦੀਆਂ, ਉਹ ਹਲੇ ਮੈਚੁਰ ਨਹੀਂ ਹੁੰਦੀਆਂ। ਗਾਂ ਦਾ ਦੁੱਧ ਥੋੜ੍ਹਾ ਜਿਹਾ ਬੱਚੇ ਲਈ ਕਿਡਨੀਆਂ ਲਈ ਠੀਕ ਨਹੀਂ ਹੁੰਦਾ। ਸੋ ਆਪਾਂ ਸਾਲ ਤੱਕ ਇਸ ਚੀਜ਼ ਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੋ ਵੀ ਖਾਣਾ ਬੱਚੇ ਦਾ ਤੁਸੀਂ ਬਣਾਉਣ ਦੀ ਸੋਚਦੇ ਹੋ, ਉਹ ਤੁਸੀਂ ਜੋ ਵੀ ਖਾਣਾ ਤੁਸੀਂ ਬਣਾ ਰਹੇ ਹੈਗੇ ਹੋ, ਉਹਨੂੰ ਤੁਸੀਂ ਪਾਣੀ ਦੇ ਵਿੱਚ ਬਣਾਓ ਤੇ ਜ਼ਿਆਦਾ ਵਧੀਆ ਹੈਗਾ ਇੰਸਟੈਡ ਆਫ ਦੁੱਧ। ਦੁੱਧ ਦਾ ਇਸਤੇਮਾਲ ਜ਼ਿਆਦਾ ਨਾ ਕਰੋ, ਪਾਣੀ ਦਾ ਇਸਤੇਮਾਲ ਕਰੋ। ਕੋਈ ਸੂਜੀ ਬਣਾਉਣੀ ਹੈ, ਸੂਜੀ ਭੁੰਨਣੀ ਹੈ, ਕੋਈ ਖੀਰ ਬਣਾਉਣੀ ਹੈ, ਉਹਦੇ ਵਿੱਚ ਪਾਣੀ ਦਾ ਇਸਤੇਮਾਲ ਕਰੋ। ਜੇ ਦੁੱਧ ਦਾ ਇਸਤੇਮਾਲ ਕਰਨਾ ਵੀ ਪਵੇ ਤੇ ਕੋਸ਼ਿਸ਼ ਕਰੋ ਵੀ ਮਲਾਈ ਉਤਾਰ ਕੇ ਜਿਹੜਾ ਦੁੱਧ ਹੁੰਦਾ ਉਹਦਾ ਇਸਤੇਮਾਲ ਕੀਤਾ ਜਾਵੇ ਜਾਂ ਪਾਊਡਰ ਵਾਲੇ ਦੁੱਧ ਦਾ ਇਸਤੇਮਾਲ ਕੀਤਾ ਜਾਵੇ। ਸੋ ਇਸ ਤੋਂ ਇਲਾਵਾ ਜਿਵੇਂ ਜਿਵੇਂ ਬੱਚਾ ਵੱਡਾ ਹੋ ਜਾਂਦਾ ਹੈ, 10 ਮਹੀਨੇ ਦਾ ਹੋ ਗਿਆ, 11 ਮਹੀਨੇ ਦਾ ਹੋ ਗਿਆ, 12 ਮਹੀਨੇ ਦਾ ਹੋ ਗਿਆ, ਸਾਡੀ ਕੁਆਂਟੀਟੀ ਹੁਣ ਵਧਣੀ ਹੈ। ਸੋ ਪਹਿਲਾਂ ਅਸੀਂ 3-4 ਮਹੀਨੇ ਆਪਣੀ ਜਿਹੜੀ ਨੰਬਰ ਆਫ ਟਾਈਮ ਸੀਗਾ, ਯਾਨੀ ਕਿ ਆਪਾਂ ਕਿੰਨੀ ਵਾਰੀ ਬੱਚੇ ਨੂੰ ਖਾਣਾ ਖਿਲਾਉਣਾ, ਇਸ ਚੀਜ਼ ਨੂੰ ਵਧਾਇਆ। ਆਪਾਂ ਪਹਿਲਾਂ 3 ਵਾਰੀ ਤੋਂ ਸ਼ੁਰੂ ਹੋਏ, ਇੱਕ ਦੋ ਟਾਈਮ ਆਪਾਂ ਬੱਚੇ ਨੂੰ ਖਾਣਾ ਦਿੱਤਾ, ਇੱਕ ਵਾਰੀ ਫਰੂਟ ਦਿੱਤਾ। 7ਵੇਂ ਮਹੀਨੇ 'ਚ ਅਸੀਂ 3 ਵਾਰੀ ਖਾਣਾ ਕਰਤਾ, ਇੱਕ ਵਾਰੀ ਫਰੂਟ ਕਰਤਾ। 8ਵੇਂ ਮਹੀਨੇ 'ਚ ਅਸੀਂ ਫਰੂਟ ਨੂੰ ਇੱਕ ਹੋਰ ਐਡ ਕਰਤਾ ਤੇ 3 ਵਾਰੀ ਖਾਣਾ ਕਰਤਾ। 9ਵੇਂ ਮਹੀਨੇ 'ਚ ਆ ਕੇ ਅਸੀਂ 6 ਵਾਰੀ ਕਰਤਾ, 4 ਵਾਰੀ ਖਾਣਾ ਦਿੱਤਾ ਤੇ 2 ਵਾਰੀ ਫਰੂਟ ਦਿੱਤਾ। ਹੁਣ ਜਦੋਂ ਅਸੀਂ 6 ਤੇ ਪਹੁੰਚ ਗਏ ਹੈਗੇ ਆ, ਇਸ ਤੋਂ ਉੱਪਰ ਆਪਾਂ ਮੀਲ ਨਹੀਂ ਵਧਾ ਸਕਦੇ, ਇਸ ਤੋਂ ਉੱਪਰ ਹੁਣ ਆਪਾਂ ਨੂੰ ਕੁਆਂਟੀਟੀ ਵਧਾਉਣੀ ਹੈ।
ਆਪਾਂ ਕੋਸ਼ਿਸ਼ ਕਰਨੀ ਹੈ ਕਿ ਹੁਣ ਜਦੋਂ ਬੱਚਾ 10, 11, 12 ਮਹੀਨੇ ਦੇ 1 ਸਾਲ ਤੇ ਪਹੁੰਚੇਗਾ ਤੇ ਉਹਦੀ ਖਾਣ ਦੀ ਜਿਹੜੀ, ਜਿਵੇਂ ਪਹਿਲਾਂ ਬੱਚਾ 4 ਚਮਚ ਖਾ ਰਿਹਾ ਸੀ ਤੇ ਹੁਣ 10 ਖਾਵੇ, ਜੇ ਅੱਧੀ ਕਟੋਰੀ ਖਾ ਰਿਹਾ ਸੀ ਤੇ ਪੂਰੀ ਕਟੋਰੀ ਖਾਵੇ। ਸੋ ਇਸ ਚੀਜ਼ ਨੂੰ ਆਪਾਂ ਵਧਾਉਣਾ ਹੈਗਾ। ਸੋ ਇਹ ਚੀਜ਼ ਵਧੂਗੀ ਉਦੋਂ ਹੀ ਜਦੋਂ ਅਸੀਂ ਦੁੱਧ ਨੂੰ ਥੋੜ੍ਹਾ ਥੋੜ੍ਹਾ ਘਟਾਉਣਾ ਸ਼ੁਰੂ ਕਰਾਂਗੇ। ਸੋ ਮਾਂ ਦਾ ਦੁੱਧ ਆਪਾਂ ਕੰਟੀਨਿਊ ਰੱਖੀਏ, ਪਰ ਕੋਸ਼ਿਸ਼ ਕਰੀਏ ਕਿ ਜਦੋਂ ਵੀ ਬੱਚੇ ਦੇ ਖਾਣਾ ਖਾਣ ਦਾ ਟਾਈਮ ਹੋਵੇ, ਉਹਦੇ ਆਸ-ਪਾਸ ਬੱਚੇ ਨੂੰ ਦੁੱਧ ਨਾ ਪਿਲਾਇਆ ਜਾਵੇ। ਕੋਸ਼ਿਸ਼ ਕਰੋ ਕਿ 1-2 ਘੰਟੇ ਅੱਗੇ ਪਿੱਛੇ ਬੱਚੇ ਨੂੰ ਦੁੱਧ ਨਾ ਪਿਲਾਓ। ਜਿਸ ਟਾਈਮ ਖਾਣ ਦਾ ਟਾਈਮ ਹੈ, ਉਸ ਟਾਈਮ ਬੱਚੇ ਨੂੰ ਖਾਣਾ ਹੀ ਖਿਲਾਓ, ਕਿਉਂਕਿ ਜੇ ਤੁਸੀਂ ਦੁੱਧ ਪਿਲਾ ਦੋਗੇ ਫਿਰ ਬੱਚੇ ਦਾ ਢਿੱਡ ਦੁੱਧ ਨਾਲ ਭਰ ਜਾਣਾ, ਫਿਰ ਉਹਨੇ ਹੋਰ ਕੋਈ ਚੀਜ਼ ਖਾਣੀ ਨਹੀਂ। ਸੋ ਇਸ ਲਈ ਚੰਗਾ ਇਹ ਹੁੰਦਾ ਕਿ ਆਪਾਂ ਖਾਣ ਤੋਂ 1-2 ਘੰਟੇ ਪਹਿਲਾਂ ਦੁੱਧ ਨਾ ਪਿਲਾਈਏ। ਸੌਣ ਲੱਗੇ ਬਹੁਤ ਸਾਰੇ ਬੱਚੇ ਦੁੱਧ ਮੰਗਦੇ ਨੇ, ਉਹ ਆਪਾਂ ਮਾਂ ਦਾ ਦੁੱਧ ਕੰਟੀਨਿਊ ਰੱਖ ਸਕਦੇ ਹਾਂ, ਬਟ ਇਸ ਤੋਂ ਇਲਾਵਾ ਆਪਾਂ ਕਹੀਏ ਕਿ ਉੱਪਰਲਾ ਦੁੱਧ ਦੇਣਾ ਹੈ ਜਾਂ ਕੋਈ ਹੋਰ ਚੀਜ਼ ਦੇਣੀ ਹੈ, ਉਹ ਸੇਫ ਨਹੀਂ ਹੁੰਦੀ। ਕਿਸੇ ਵੀ ਪ੍ਰਕਾਰ ਦੇ ਕੋਈ ਟੌਨਿਕ ਜਾਂ ਉੱਪਰੋਂ ਜਿਹੜੇ ਪਾਊਡਰ ਆਉਂਦੇ ਨੇ ਪ੍ਰੋਟੀਨ ਦੇ ਜਾਂ ਕੁਝ, ਉਹ ਚੀਜ਼ਾਂ ਸਾਰੀਆਂ ਅਵੋਇਡ ਕਰਨੀਆਂ ਚਾਹੀਦੀਆਂ। ਜਾਂ ਜਿਵੇਂ ਬਾਹਰ ਦੇ ਕੋਈ ਇੱਦਾਂ ਦੇ ਫੂਡਸ ਆਉਂਦੇ ਆ ਜਾਂ ਖਾਣ ਦੀ ਚੀਜ਼ਾਂ ਆਉਂਦੀਆਂ ਕਿ ਲੋਕੀ ਕਹਿੰਦੇ ਵੀ ਇਹਨਾਂ ਦਾ ਇਸਤੇਮਾਲ ਕਰ ਲਓ ਵੀ ਇਹਦੇ ਨਾਲ ਬੱਚੇ ਦਾ ਢਿੱਡ ਰੱਜਿਆ ਰਹੂਗਾ, ਉਹ ਚੀਜ਼ ਠੀਕ ਨਹੀਂ ਹੁੰਦੀ। ਤੁਸੀਂ ਉਹਨੀ ਚੀਜ਼ਾਂ ਨੂੰ ਤੁਸੀਂ ਘਰੇ ਬਣਾ ਸਕਦੇ ਹੋ, ਤੁਸੀਂ ਮਖਾਣੇ ਘਰੇ ਬਣਾ ਸਕਦੇ ਹੋ, ਤੁਸੀਂ ਹਰ ਚੀਜ਼ ਦਾ ਇਸਤੇਮਾਲ ਘਰੇ ਕਰ ਸਕਦੇ ਹੋ। ਹਰ ਚੀਜ਼ ਦੀ ਖੀਰ ਬਣਾ ਕੇ ਉਹਨੂੰ ਪਤਲੀ ਫਾਰਮ 'ਚ ਕਰਕੇ ਬੱਚੇ ਨੂੰ ਦੇ ਸਕਦੇ ਹੋ ਤੇ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਵੇ ਉਹਨੂੰ ਗਾੜ੍ਹਾ ਕਰਦੇ ਜਾਓ ਤੇ ਦੁੱਧ ਦੀ ਕੁਆਂਟਿਟੀ ਨੂੰ ਹੌਲੀ ਹੌਲੀ ਕਰਕੇ ਘਟਾਉਂਦੇ ਜਾਓ, ਤਾਂ ਕਿ ਮਾਂ ਦੇ ਦੁੱਧ ਤੇ ਜਿਹੜਾ ਬੱਚਾ ਹੈਗਾ ਉਹ ਹੌਲੀ ਹੌਲੀ ਕਰਕੇ ਖਾਣਾ ਖਾਣਾ ਸਿੱਖਦਾ ਰਹੇ। ਜਿਹੜੇ ਇਹ 6 ਮਹੀਨੇ ਨੇ, 6 ਮਹੀਨੇ ਤੋਂ ਲੈ ਕੇ 1 ਸਾਲ ਤੱਕ, ਇਹ ਬੱਚੇ ਦੇ ਬਿਲਡਿੰਗ ਇਅਰਸ ਨੇ, ਯਾਨੀ ਕਿ ਬੱਚੇ ਦੀ ਪੂਰੀ ਉਮਰ ਇਹਨਾਂ ਦੇ ਭਰੋਸੇ ਨਿਕਲਣੀ ਹੈ। ਬੱਚੇ ਦੀ ਡਾਇਟ ਦੀ ਆਦਤਾਂ, ਖਾਣ ਪੀਣ ਦੀ ਆਦਤਾਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ ਪੂਰੇ ਉਮਰ ਦੇ ਵਿੱਚ, ਇਹ 6 ਮਹੀਨੇ ਇਸ ਚੀਜ਼ ਬਾਰੇ ਦੱਸਦੇ ਨੇ। ਸੋ ਜਿੰਨੀ ਮਿਹਨਤ ਆਪਾਂ ਇਹਨਾਂ 6 ਮਹੀਨਿਆਂ 'ਚ ਕਰਾਂਗੇ, ਬੱਚੇ ਦੀ ਅੱਗੇ ਖਾਣ ਪੀਣ ਦੀ ਆਦਤਾਂ, ਉਹਦੀ ਸਿਹਤ, ਉਹਦੀ ਜਿਹੜੀ ਪੂਰੇ ਸਰੀਰ ਦੀ ਤਾਕਤ ਹੈਗੀ ਹੈ, ਉਹ ਇਹਨਾਂ 6 ਮਹੀਨਿਆਂ ਦੇ ਵਿੱਚ ਅਸੀਂ ਡਿਫਾਈਨ ਕਰਦੇ ਹਾਂ। ਸੋ ਕੋਸ਼ਿਸ਼ ਕਰੋ ਕਿ ਜਿਵੇਂ ਬਾਹਰ ਵਾਲੀ ਚੀਜ਼ਾਂ ਹੁੰਦੀਆਂ, ਆਪਾਂ ਘਰੇ ਚਿਪਸ ਹੋ ਗਏ, ਟੌਫੀਆਂ ਹੋ ਗਈਆਂ, ਚੋਕਲੇਟਾਂ ਹੋ ਗਈਆਂ, ਕੈਂਡੀਜ਼ ਹੋ ਗਈਆਂ, ਇੱਦਾਂ ਦੀ ਚੀਜ਼ਾਂ, ਜਾਂ ਆਪਾਂ ਕੋਈ ਚੀਜ਼ ਖਾ ਰਹੇ ਹਾਂ, ਕੋਈ ਕੇਕਸ ਹੋ ਗਏ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਦੇ ਮੂੰਹ 'ਚ ਵੀ ਥੋੜ੍ਹਾ ਜਿਹਾ ਪਾ ਦਈਏ। ਇਹ ਚੀਜ਼ ਬਿਲਕੁਲ ਨਹੀਂ ਕਰਨੀ ਚਾਹੀਦੀ ਜੀ। ਟਾਈਮ ਆਉਣ 'ਤੇ ਬੱਚੇ ਸਾਰਾ ਕੁਝ ਖਾਣਗੇ, ਬਟ ਜਦੋਂ ਟਾਈਮ ਤੋਂ ਪਹਿਲਾਂ ਇਹ ਚੀਜ਼ਾਂ ਬੱਚਿਆਂ ਨੂੰ ਦੇਣੀਆਂ, ਕੋਈ ਬਿਸਕਿਟ ਹੋ ਗਏ ਜਾਂ ਨਮਕੀਨਾਂ ਹੋ ਗਈਆਂ ਜਾਂ ਰਸ ਹੋ ਗਏ, ਇਹ ਚੀਜ਼ਾਂ ਬੱਚਿਆਂ ਨੂੰ ਬਿਲਕੁਲ ਨਹੀਂ ਦੇਣਾ ਚਾਹੀਦੀਆਂ। ਜਿੰਨਾ ਹੋ ਸਕੇ ਉਹਨੂੰ ਨੈਚੁਰਲ ਡਾਈਟ ਦਿਓ, ਜਿੰਨਾ ਹੋ ਸਕੇ ਉਹਨੂੰ ਦਾਲ, ਸਬਜ਼ੀ, ਦਲੀਆ, ਸੂਜੀ, ਖੀਰ, ਖਿਚੜੀ, ਇੱਦਾਂ ਦੀ ਚੀਜ਼ਾਂ ਖਵਾਓ, ਫਲਾਂ ਦੇ ਨਾਲ ਰੱਖੋ। ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਘਰਾਂ ਦੇ ਵਿੱਚ ਅੰਡਾ ਜਾਂ ਨੌਨ ਵੈਜ, ਆਪਾਂ ਕਿ ਚਿਕਨ ਦੀ ਗੱਲ ਕਰੀਏ ਜਾਂ ਨੌਨ ਵੈਜ ਦੀ ਗੱਲ ਕਰੀਏ, ਖਾਇਆ ਜਾਂਦਾ ਹੈਗਾ ਤੇ ਚੰਗਾ ਹੁੰਦਾ, ਸਿਹਤ ਲਈ ਬਹੁਤ ਵਧੀਆ ਹੁੰਦਾ, ਪ੍ਰੋਟੀਨ ਲਈ ਬਹੁਤ ਵਧੀਆ ਹੁੰਦਾ। ਜੇ ਆਪਾਂ ਅੰਡੇ ਦੀ ਗੱਲ ਕਰੀਏ, ਆਪਾਂ ਬਹੁਤ ਸਾਰੀ ਸਾਇੰਸ ਨੇ ਤਰੱਕੀ ਕੀਤੀ ਹੈ ਤੇ ਬਹੁਤ ਸਾਰੀ ਗਾਈਡਲਾਈਨਸ ਵੀ ਆਈਆਂ ਜਿਹਦੇ ਨਾਲ ਸਾਨੂੰ ਪਤਾ ਲੱਗਿਆ ਕਿ ਵੀ ਕਈ ਬੱਚਿਆਂ ਨੂੰ ਅੰਡੇ ਦੀ ਪ੍ਰੋਟੀਨ ਤੋਂ ਅਲਰਜੀ ਹੁੰਦੀ ਹੈ। ਸੋ ਆਪਾਂ ਆਮ ਤੌਰ ਤੇ ਬੱਚਿਆਂ ਨੂੰ ਇਹ ਮਾਪਿਆਂ ਨੂੰ ਇਹ ਕਹਿ ਦਿੰਦੇ ਹਾਂ ਕਿ ਬੱਚਿਆਂ ਨੂੰ ਜੇ ਦੇਣਾ ਹੋਵੇ ਤੇ ਅੰਡੇ ਦਾ ਪੀਲੇ ਵਾਲਾ ਪਾਰਟ ਤੁਸੀਂ 7ਵੇਂ 8ਵੇਂ ਮਹੀਨੇ ਤੋਂ ਥੋੜ੍ਹਾ ਬਹੁਤ ਦੇ ਸਕਦੇ ਹੋ। ਜਿਹੜਾ ਅੰਡੇ ਦਾ ਵਾਈਟ ਵਾਲਾ ਪਾਰਟ ਹੁੰਦਾ, ਜਿਹਨੂੰ ਆਪਾਂ ਸਫੇਦ ਪਾਰਟ ਕਹਿੰਦੇ ਆ ਪ੍ਰੋਟੀਨ ਵਾਲਾ, ਉਹ ਕੋਸ਼ਿਸ਼ ਕਰੋ ਕਿ ਆਪਾਂ ਥੋੜ੍ਹਾ ਜਿਹਾ ਡਿਲੇ 11 ਮਹੀਨੇ ਜਾਂ 12 ਮਹੀਨੇ ਤੋਂ ਬਾਅਦ ਹੀ ਦਈਏ ਤੇ ਜ਼ਿਆਦਾ ਵਧੀਆ।
ਜੇ ਆਪਾਂ ਸੂਪ ਦੀ ਗੱਲ ਕਰੀਏ, ਚਿਕਨ ਦੀ ਗੱਲ ਕਰੀਏ ਜਾਂ ਨਾਨ ਵੈਜ ਦੀ ਗੱਲ ਕਰੀਏ, ਆਪਾਂ ਚਿਕਨ ਦਾ ਸੂਪ ਹੋ ਗਿਆ ਜਾਂ ਕਲੀਅਰ ਸੂਪ ਜਿਹਨੂੰ ਆਪਾਂ ਕਹਿੰਦੇ ਆ ਜਾਂ ਆਪਾਂ ਬਰੋਥ ਕਹਿੰਦੇ ਆ ਕਿਸੇ ਚੀਜ਼ ਨੂੰ, ਆਪਾਂ ਕਲੀਅਰ ਸੂਪ ਬਣਾ ਕੇ ਦੇ ਸਕਦੇ ਆ। ਜੋ ਪੀਸਿਸ ਹੁੰਦੇ ਆ ਜਾਂ ਆਪਾਂ ਕਹੀਏ ਵੀ ਚਿਕਨ ਦਾ ਟੁਕੜਾ ਦੇਣਾ ਹੈ ਜਾਂ ਨਾਨ ਵੈਜ ਦਾ ਕੋਈ ਪੀਸ ਖਿਲਾਣਾ ਹੈ ਬੱਚੇ ਨੂੰ, ਤੇ ਉਹ ਚੀਜ਼ ਆਪਾਂ ਨੂੰ ਅਵੋਇਡ ਕਰਨੀ ਚਾਹੀਦੀ ਹੈ 1 ਸਾਲ ਤੱਕ, ਕਿਉਂਕਿ ਪੀਸ ਕਈ ਵਾਰੀ ਬੱਚੇ ਦੇ ਗਲੇ ਦੇ ਵਿੱਚ ਫਸ ਜਾਂਦਾ। ਸੋ ਆਪਾਂ ਨੂੰ ਉਹ ਚੀਜ਼ ਅਵੋਇਡ ਕਰਨੀ ਹੈ। ਜੇ ਆਪਾਂ ਦੇਣਾ ਚਾਹੀਏ, ਆਪਾਂ ਚਿਕਨ ਦਾ ਬਰੋਥ ਬਣਾ ਕੇ ਜਾਂ ਨਾਨ ਵੈਜ ਦਾ ਬਰੋਥ ਬਣਾ ਕੇ ਜਾਂ ਸੂਪ ਬਣਾ ਕੇ ਉਹ ਬੱਚਿਆਂ ਨੂੰ ਪਿਲਾ ਸਕਦੇ ਹੈਗੇ ਆ। ਉਹ ਵੀ ਆਪਾਂ ਜਿਵੇਂ ਵੈਜੀਟੇਬਲ ਸੂਪ ਦਿੰਦੇ ਆ ਆਪਾਂ, ਉਵੇਂ ਹੀ ਐਵੇਂ ਹੀ ਆਪਾਂ ਬੱਚਿਆਂ ਨੂੰ ਨਾਨ ਵੈਜ ਦਾ ਸੂਪ ਵੀ ਬਣਾ ਕੇ ਦੇ ਸਕਦੇ ਹਾਂ। ਉਹਦੀ ਕੁਆਂਟੀਟੀ ਵੀ ਐਸ ਪਰ ਬੱਚੇ ਦੀ ਡਿਮਾਂਡ ਹੈਗੀ ਹੈ। ਜੇ ਬੱਚਾ 2-4 ਚਮਚ ਤੋਂ ਲੈ ਕੇ ਅੱਧੀ ਕਟੋਰੀ, ਕਟੋਰੀ ਜਿੰਨਾ ਪੀਣਾ ਚਾਹਵੇ ਆਪਾਂ ਦੇ ਸਕਦੇ ਹਾਂ। ਇੱਕ ਐਸਪੈਕਟ ਹੋਰ ਹੈ, ਕਈ ਘਰਾਂ ਦੇ ਵਿੱਚ ਆਪਾਂ ਦੇਖਿਆ ਕਿ ਨਟਸ ਜਿਵੇਂ ਹੁੰਦੇ ਆ, ਕਾਜੂ, ਬਦਾਮ, ਇਹਨਾਂ ਚੀਜ਼ਾਂ ਦਾ ਬੜੀ ਜਲਦੀ ਯੂਜ਼ ਆਪਾਂ ਸ਼ੁਰੂ ਕਰ ਦਿੰਦੇ ਹਾਂ। ਸੋ ਇਹ ਵੀ ਆਪਾਂ ਬਹੁਤ ਸਾਰੇ ਬੱਚਿਆਂ ਨੂੰ ਕਈ ਵਾਰ ਇਹਨਾਂ ਨਟਸ ਦੇ ਨਾਲ ਵੀ ਐਲਰਜੀ ਹੁੰਦੀ ਹੈ। ਸੋ ਇਹਨਾਂ ਦਾ ਇਸਤੇਮਾਲ ਜਿਹੜਾ ਹੈਗਾ ਉਹ ਜਿੰਨਾ ਲੇਟ ਹੋ ਸਕੇ ਉਨਾ ਲੇਟ ਕਰੋ ਤੇ ਪੂਰਾ ਦਾਣਾ ਤਾਂ ਕਦੀ ਵੀ ਬੱਚੇ ਨੂੰ ਨਾ ਦਿਓ। ਪੂਰਾ ਕਾਜੂ ਜਾਂ ਪੂਰਾ ਬਦਾਮ ਜਾਂ ਉਹਨੂੰ ਫੇਸ ਕੇ ਕੋਸ਼ਿਸ਼ ਕਰੋ ਕਿ ਉਹਨੂੰ ਪਾਊਡਰ ਫਾਰਮ ਦੇ ਵਿੱਚ ਰੱਖੋ, ਉਹਨੂੰ ਬਿਲਕੁਲ ਮਿਕਸੀ 'ਚ ਪੀਸ ਕੇ ਪਾਊਡਰ ਬਣਾ ਲਓ ਤੇ ਉਹਦਾ ਇਸਤੇਮਾਲ ਜਿੰਨਾ ਲੇਟ ਕਰੋਗੇ। ਕਈ ਬੱਚਿਆਂ ਨੂੰ ਨਟਸ ਦੇ ਨਾਲ ਵੀ ਐਲਰਜੀ ਹੁੰਦੀ ਆ, ਸੋ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਹੈ। ਜੇ ਕੋਈ ਸਾਡੀ ਫੈਮਿਲੀ ਦੇ ਵਿੱਚ ਹਿਸਟਰੀ ਹੈਗੀ ਹੈ ਕਿ ਕਿਸੇ ਨੂੰ ਕੋਈ ਐਲਰਜੀ ਹੈ ਨਟਸ ਤੋਂ ਜਾਂ ਖਾਣ ਪੀਣ ਤੋਂ ਕੋਈ ਐਲਰਜੀ ਹੈ, ਤੇ ਉਹਨਾਂ ਚੀਜ਼ਾਂ ਨੂੰ ਆਪਾਂ ਅਵੋਇਡ ਕਰੀਏ ਕਿ ਆਪਾਂ ਖਾਣੇ ਦੇ ਵਿੱਚ ਇੰਟਰੋਡਿਊਸ ਨਾ ਕਰੀਏ ਜਾਂ ਲੇਟ ਕਰੀਏ, 1 ਸਾਲ ਤੋਂ ਬਾਅਦ ਕਰੀਏ। ਨਟਸ ਦੇ ਵਿੱਚ ਵੀ ਇਦਾਂ ਹੀ ਹੈ ਕਿ ਜੇ ਆਪਾਂ ਦੇਣਾ ਚਾਹੀਏ ਤੇ ਆਪਾਂ ਕੋਸ਼ਿਸ਼ ਕਰੀਏ ਵੀ 10, 11, 12 ਮਹੀਨੇ, ਜਦੋਂ ਬੱਚਾ ਸਾਲ ਦੇ ਆਸ-ਪਾਸ ਹੋਣ ਲੱਗੇ, ਉਦੋਂ ਹੀ ਉਸ ਚੀਜ਼ ਦਾ ਇਸਤੇਮਾਲ ਕਰੋ। ਪੂਰਾ ਨਟਸ ਜਾਂ ਕੋਈ ਵੀ ਇਦਾਂ ਦੀ ਚੀਜ਼ ਜਿਹੜੀ ਬੱਚੇ ਦੇ ਗਲੇ 'ਚ ਫਸ ਸਕਦੀ ਹੈ, ਉਹ ਚੀਜ਼ ਦਾ ਬੱਚੇ ਨੂੰ ਬਿਲਕੁਲ ਨਹੀਂ ਦੇਣੀ ਚਾਹੀਦੀ ਤੇ ਉਹਨੂੰ ਜੇ ਯੂਜ਼ ਕਰਨਾ ਹੈ ਤੇ ਪਾਊਡਰ ਬਣਾ ਕੇ ਖਾਣੇ ਦੇ ਵਿੱਚ ਉਸ ਪਾਊਡਰ ਨੂੰ ਪਾ ਕੇ ਤੁਸੀਂ ਯੂਜ਼ ਕਰ ਸਕਦੇ ਹੋ, ਬਟ ਕੋਸ਼ਿਸ਼ ਕਰੋ ਕਿ 1 ਸਾਲ ਦੇ ਆਸ-ਪਾਸ ਦਾ ਬੱਚਾ ਹੋਵੇ ਤਾਂ ਹੀ ਇਸ ਚੀਜ਼ ਨੂੰ ਇਸਤੇਮਾਲ ਕਰੋ। ਤੇ ਕਈ ਲੋਕਾਂ ਨੂੰ ਇਹ ਵੀ ਡਾਊਟ ਹੁੰਦਾ ਹੈ ਕਿ ਬੱਚੇ ਨੂੰ ਆਪਾਂ ਕਿਸ ਤਰ੍ਹਾਂ ਖਵਾਉਣਾ ਹੈ, ਲਟਾ ਕੇ ਖਵਾਈਏ, ਬਿਠਾ ਕੇ ਖਵਾਈਏ, ਕਿਸ ਤਰ੍ਹਾਂ ਕਰੀਏ। ਸੋ ਇਹ ਚੀਜ਼ ਦਾ ਧਿਆਨ ਰੱਖੋ ਕਿ ਬੱਚੇ ਨੂੰ ਜਿਹੜੀ ਗਰਦਨ ਸੰਭਾਲਣ ਦੀ ਸ਼ਕਤੀ ਹੈਗੀ ਹੈ ਜਾਂ ਸ਼ਮਤਾ ਹੈਗੀ ਹੈ, ਕਪੈਸਿਟੀ ਹੈਗੀ ਹੈ, ਉਹ 4-5 ਮਹੀਨੇ ਦੇ ਆਸ-ਪਾਸ ਬੱਚਾ ਵਧੀਆ ਗਰਦਨ ਸੰਭਾਲ ਲੈਂਦਾ। ਸੋ ਜਿਹੜੇ ਬੱਚੇ ਨੇ ਰੋਟੀ ਖਾਣੀ ਹੈ ਜਾਂ ਕੁਝ ਵੀ ਖਾਣਾ ਹੈ, ਕੋਸ਼ਿਸ਼ ਕਰੋ ਕਿ ਬੱਚਾ ਬੈਠ ਕੇ, ਹਾਈ ਚੇਅਰ ਅੱਜ ਕੱਲ੍ਹ ਆਉਂਦੀਆਂ ਨੇ, ਉੱਚੀਆਂ ਕੁਰਸੀਆਂ ਜਿਹਨਾਂ ਤੇ ਬਿਠਾ ਸਕਦੇ ਹਾਂ, ਸੋ ਬੱਚਾ ਬੈਠ ਕੇ ਖਾਣਾ ਖਾਵੇ, ਲੇਟ ਕੇ ਨਾ ਖਾਣਾ ਖਵਾਓ ਬੱਚੇ ਨੂੰ, ਕਿਉਂਕਿ ਖਾਣਾ ਵੀ ਲਿਕੁਇਡ ਹੈਗਾ, ਜੇ ਬੱਚਾ ਲੇਟ ਕੇ ਖਾਊਗਾ ਤੇ ਗਲੇ ਦੇ ਵਿੱਚ ਫਸ ਸਕਦਾ, ਸਾਹ ਵਾਲੀ ਨਾਲੀ ਦੇ ਵਿੱਚ ਫਸ ਸਕਦਾ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਬੱਚੇ ਨੂੰ ਬੈਠ ਕੇ ਖਾਣਾ ਖਵਾਈਏ। ਅੱਜ ਕੱਲ੍ਹ ਹਾਈ ਚੇਅਰਸ ਆਉਂਦੀਆਂ, ਬੱਚੇ ਨੂੰ ਬੰਨ੍ਹ ਕੇ ਵੀ ਤੁਸੀਂ ਉੱਤੇ ਬਿਠਾ ਸਕਦੇ ਹੋ ਤੇ ਚਮਚ ਕਟੋਰੀ ਨਾਲ ਖਵਾ ਸਕਦੇ ਹੋ। ਸੋ ਕੋਸ਼ਿਸ਼ ਕਰੋ ਕਿ ਬੱਚਾ ਜਿਹੜਾ ਹੈ ਬਹਿ ਕੇ ਖਾਣਾ ਖਾਵੇ, ਲੇਟ ਕੇ ਬੱਚੇ ਨੂੰ ਖਾਣਾ ਨਾ ਖਵਾਇਆ ਜਾਵੇ। ਤੇ ਅੱਜ ਕੱਲ ਜਦੋਂ ਬੱਚਾ 7-8 ਮਹੀਨੇ ਦਾ ਹੋਣ ਲੱਗੇ, ਉਦੋਂ ਜੋ ਵੀ ਚੀਜ਼ ਤੁਸੀਂ ਬੱਚੇ ਨੂੰ ਖਵਾਉਣਾ ਚਾਹੁੰਦੇ ਹੋ, ਜਿਹਨੂੰ ਆਪਾਂ ਫਿੰਗਰ ਫੂਡ ਕਹਿੰਦੇ ਆ, ਜਿਵੇਂ ਕਿ ਗਾਜਰ ਉਬਾਲ ਕੇ ਦੇਤੀ ਜਾਂ ਆਲੂ ਉਬਾਲ ਕੇ ਦੇਤਾ, ਉਹਦਾ ਛੋਟਾ ਜਿਹਾ ਪੀਸ ਕੱਟ ਕੇ, ਜਾਂ ਕੋਈ ਫਲ ਦੇਤਾ ਜਿਹੜਾ ਸੌਫਟ ਹੋਵੇ, ਉਹ ਬੱਚੇ ਦੇ ਸਾਹਮਣੇ ਪਲੇਟ ਦੇ ਸਾਹਮਣੇ ਰੱਖੋ। ਉਹ ਬੱਚੇ ਨੂੰ ਆਪ ਚੁੱਕਣ ਦਿਓ ਤੇ ਬੱਚੇ ਨੂੰ ਆਪ ਆਪਣੇ ਮੂੰਹ 'ਚ ਪਾਣ ਦਿਓ। ਸੋ ਉਹਦੇ ਨਾਲ ਇਹ ਹੁੰਦਾ ਹੈ, ਬੱਚੇ ਨੂੰ ਫੂਡ ਦਾ ਟੇਸਟ ਪਤਾ ਲੱਗਦਾ ਹੈ, ਖਾਣੇ ਪੀਣ ਦਾ ਟੇਸਟ ਪਤਾ ਲੱਗਦਾ ਹੈ। ਜਿਹੜਾ ਖਾਣਾ ਹੁੰਦਾ ਹੈ, ਉਹ ਬੱਚਾ ਜਦੋਂ ਟੱਚ ਕਰਦਾ ਹੈ, ਆਪਣੇ ਹੱਥ 'ਚ ਲੈਂਦਾ ਹੈ, ਉਹਨੂੰ ਉਹਦੀ ਫੀਲ ਪਤਾ ਲੱਗਦੀ ਹੈ ਕਿ ਖਾਣਾ ਕਿੰਨਾ ਸੌਫਟ ਹੈ, ਕਿੱਦਾਂ ਦਾ ਹੈਗਾ। ਉਹ ਆਪਣੇ ਆਪ ਆਪਣੇ ਮੂੰਹ 'ਚ ਜਾਊਗਾ। ਹੋ ਸਕਦਾ ਇਹ ਸਭ ਕਰਦੇ ਹੋਏ ਆਪਣੇ ਕੱਪੜੇ ਗੰਦੇ ਕਰ ਲਵੇ, ਆਪਣੇ ਆਸ-ਪਾਸ ਦਾ ਏਰੀਆ ਗੰਦਾ ਕਰ ਦੇਵੇ, ਬਟ ਇਹੀ ਉਹਦੇ ਗਰੋਥ ਦੀ ਟਾਈਮ ਹੈ, ਇਹੀ ਟਾਈਮ ਹੈ ਜਦੋਂ ਬੱਚੇ ਨੇ ਸਿੱਖਣਾ। ਸੋ ਆਪਾਂ ਉਹਦੀ ਸਾਫ਼ ਸਫਾਈ ਕਰ ਦਾਂਗੇ, ਲੇਕਿਨ ਉਹਨੂੰ ਸਿੱਖਣ ਦਿਓ, ਉਹਨੂੰ ਆਪਣੇ ਆਪ ਚੀਜ਼ਾਂ ਚੁੱਕਣ ਦਿਓ, ਉਹਨੂੰ ਆਪਣੇ ਆਪ ਚੀਜ਼ਾਂ ਨੂੰ ਉਠਾ ਕੇ ਖਾ ਲੈਣ ਦਿਓ। ਤੁਸੀਂ ਆਪ ਉਹਨੂੰ ਫੋਰਸ ਕਰੋ ਕਿ ਤੂੰ ਆਹ ਚੀਜ਼ ਖਾ, ਉਹਦੇ ਨਾਲੋਂ ਵਧੀਆ ਇਹ ਜ਼ਰੂਰ ਹੁੰਦਾ ਕਿ ਜਦੋਂ ਕੋਈ ਸਨੈਕ ਦਾ ਟਾਈਮ ਹੋਵੇ ਜਾਂ ਮਿਡ ਮੀਲ ਦਾ ਟਾਈਮ ਹੋਵੇ, ਉਦੋਂ ਤੁਸੀਂ ਬੱਚੇ ਨੂੰ ਇਹ ਦੋ ਤਿੰਨ ਚੀਜ਼ਾਂ ਸਾਹਮਣੇ ਰੱਖ ਦਿਓ ਤੇ ਬੱਚੇ ਨੂੰ ਆਪਣੇ ਆਪ ਉਹ ਚੀਜ਼ ਚੁੱਕ ਕੇ ਖਾ ਲੈਣ ਦਿਓ ਆਪਣੇ ਟੇਸਟ ਦੇ ਹਿਸਾਬ ਨਾਲ। ਸੋ I think ਸਾਨੂੰ ਇਹ ਸਾਰੀ ਚੀਜ਼ਾਂ ਦਾ ਪ੍ਰੀਕਾਸ਼ਨ ਲੈਣਾ ਚਾਹੀਦਾ। ਇਹ ਸਾਰੇ ਚੀਜ਼ਾਂ ਜੇ ਆਪਾਂ ਫੋਲੋ ਕਰਾਂਗੇ, ਇਨ ਸਾਰੇ ਚੀਜ਼ਾਂ ਦਾ ਧਿਆਨ ਰੱਖਾਂਗੇ, ਤੇ ਡੈਫੀਨਿਟਲੀ ਸਾਡੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਕੇ ਸਿਹਤਮੰਦ ਰਹਿਣਗੇ।